ਤੇ ਇੱਕ ਤਾਂ ਵੀ ਜਿਨ੍ਹਾਂ ਵੀ ਵੀਰਾਂ ਨੇ ਲਸਣ ਆਪਦੇ ਖਾਣ ਵਾਸਤੇ ਲਾਉਣੀ ਹੈ ਨਾ, ਆਹ ਜਿਹੜੀ ਲਾਲ ਰੰਗ ਦੀ ਲਸਣ ਹੈ, ਇੱਕ ਤਾਂ ਇਹ ਜ਼ਰੂਰ ਲਾਇਓ। ਇੱਕ ਤਾਂ ਇਹਦੀ ਗੰਢੀ ਮੋਟੀ ਹੁੰਦੀ ਹੈ ਬਾਈ, ਬਾਕੀ ਇਹ 'ਚ ਸੁਗੰਧ ਵਾਸ਼ਨਾ ਵੀ ਜ਼ਿਆਦਾ ਹੈ ਦੂਜੀ ਚਿੱਟੀ ਲਸਣ ਨਾਲੋਂ, ਤੇ ਹੁੰਦੀ ਵਧੀਆ ਹੈਗੀ ਇਹ। ਦੂਜੀ ਜਿਹੜੇ ਵੀਰਾਂ ਨੇ ਪਹਿਲਾਂ ਲਾ ਤੀ ਲਸਣ, ਉਹ ਤਾਂ ਠੀਕ ਹੈ, ਜਿਨ੍ਹਾਂ ਨੇ ਲਾਉਣੀ ਆ ਵੀ ਇੱਕ ਆਹ ਯੰਤਰ ਥੋੜ੍ਹਾ ਜਿਹਾ ਬਣਾ ਲਿਓ, ਸਸਤਾ ਜਿਹਾ ਕੰਮ ਆ ਇਹ। ਚਾਹੇ ਤੁਸੀਂ ਲਸਣ ਲਾਉਣੀ ਹੈ, ਚਾਹੇ ਗੰਢੇ ਲਾਉਣੇ ਹੈ, ਮੇਥੇ, ਧਨੀਏ ਤੇ ਚਾਹੇ ਸਬਜ਼ੀ ਲਾਉਣੀ ਹੈ। ਇਹ ਹੈਰੋਂ ਟਾਈਪ ਹੈ ਤੇ ਕੱਲੀਆਂ ਇਹ 'ਚ ਪੱਤੀਆਂ ਹੀ ਲਾਈਆਂ ਹੋਈਆਂ ਨੇ। ਉਨੀਆਂ ਕੁ ਸੰਨ੍ਹ ਤੇ ਪੱਤੀਆਂ ਲਵਾ ਲਿਓ ਜਿੰਨੀ ਕੁ ਇਹ ਗੋਡਣ 'ਚ ਕਾਮਯਾਬ ਹੋ ਜੇ। ਤੇ ਇਹਦੇ ਨਾਲ ਸੌ ਟਾਈਮ ਦੀ ਬਚਤ ਹੋ ਜਾਂਦੀ ਹੈ ਬਈ, ਛੇਤੀ ਲੱਗ ਜਾਂਦੀ ਹੈ ਸਬਜ਼ੀ ਤੇ ਲਾਈਨਾਂ ਸਿੱਧੀਆਂ ਰਹਿੰਦੀਆਂ ਨੇਗੀਆਂ ਸਾਰੀਆਂ, ਗੋਡਣ ਗੱਡਣ 'ਚ ਕੋਈ ਦਿੱਕਤ ਨਹੀਂ ਆਉਂਦੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੰਦ ਕਿਵੇਂ ਦਾ ਲੱਗਿਆ। ਵਧੀਆ ਸਾਧਨ ਹੈ ਬਈ ਇਹ ਸਬਜ਼ੀ ਲਾਉਣ ਵਾਲਾ, ਕੋਈ ਆਪਾਂ ਆਮ ਹੀ ਘਰੇ ਬਣ ਜਾਂਦਾ, ਤਾਂ ਕੋਈ ਬਾਹਲੀ ਵੱਡੀ ਦਿੱਕਤ ਵਾਲੀ ਗੱਲ ਨਹੀਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਬਾਈ।